ਲਓ ਜੀ, ਮਿਸ਼ਨ ਸਾਗ ਸਾਡਾ ਜਾਰੀ ਹੈ।
ਸੋ ਸਾਗ ਦੀ ਤਲਾਸ਼ ਦੇ ਵਿੱਚ ਅੱਜ ਅਸੀਂ ਸ਼ਿਪ ਦੀ ਵੱਲ ਜਾ ਰਹੇ ਹਾਂ ਤੇ ਨਾਲ ਸਾਡੇ ਸਰਪੰਚ ਮਾਜਰੀ ਵਾਲਾ ਆਪਣਾ।
ਹਾਂਜੀ।
ਸੋ ਸਰਪੰਚ ਸਾਹਿਬ, ਅੱਜ ਅਸੀਂ ਸਾਗ ਦੀ ਤਲਾਸ਼ 'ਚ ਜਾ ਰਹੇ ਹਾਂ।
ਇੱਕ ਬੰਦਾ ਹੋਰ ਜੁੜਿਆ ਜੀ, ਰਾਜੂ, ਕਹਿੰਦਾ ਮੈਂ ਵੀ ਸਾਗ ਖਾਣਾ।
ਰਾਜੂ ਰਾਜੂ ਨੂੰ ਅਸੀਂ ਬਾਹਰ ਹੀ ਲੱਗੇ ਤੇ ਕੱਢਣ ਅੱਜ।
ਸੋ ਮਾਸਟਰ ਜੀ, ਅੱਜ ਫਿਰ ਖਿਲਾਉਂਗੇ ਸਾਨੂੰ ਸਾਗ ਤੁਸੀਂ?
ਦੇਖੋ, ਉਮੀਦ ਪੂਰੀ ਹੈ। ਸੋ ਅੱਜ ਤਾਂ ਆਪਾਂ ਨੇ ਮੁੱਦਾ ਫਤਿਹ ਕਰ ਦੇਣਾ, ਕਿਉਂਕਿ ਜਿਹੜੇ ਕਿਸਾਨ ਢਾਬੇ ਵਾਲੇ ਬੰਦੇ ਆ, ਪੂਰੇ ਵਧੀਆ ਬੰਦੇ ਆ ਉਹ ਉਹ ਢਾਬੇ 'ਚ ਸਭ ਕੁਝ ਮਿਲਦਾ। ਇੱਕ ਅੱਜ ਸਾਨੂੰ ਸਾਡੀ ਸਾਗ ਦੀ ਤਲਾਸ਼ ਲੈ ਕੇ ਆਈ ਕਿਸਾਨ ਢਾਬੇ ਤੇ। ਸੋ
ਲਓ ਜੀ, ਦੇਖਦੇ ਹਾਂ ਫਿਰ ਜਾ ਕੇ ਸਾਗ ਚੈੱਕ ਕਰਦੇ ਇਹਨਾਂ ਦਾ।
ਸਰਪੰਚ ਸਾਹਿਬ, ਅੱਜ ਸਰਪੰਚ ਸਾਹਿਬ ਨੂੰ ਅਸੀਂ ਪਹਿਲੇ ਬਲੌਗ ਤਾਂ ਲਿਆ ਨਹੀਂ, ਤੇ ਹੁਣ ਵਾਲੇ ਬਲੌਗ ਦੇ ਵਿੱਚ ਅਸੀਂ ਸਰਪੰਚ ਸਾਹਿਬ ਨੂੰ ਨਾਲ ਲਿਆ।
ਹਾਂਜੀ
ਸੋ ਆਪਾਂ ਆਏ ਹਾਂ ਕਿਸਾਨ ਢਾਬੇ ਤੇ। ਸੋ ਬਾਈ ਜੀ, ਕੀ ਹਾਲ ਨੇ? ਬਹੁਤ ਵਧੀਆ।
ਹਾਂਜੀ ਹਾਂਜੀ
ਸੋ ਇਹ ਹੈ ਜੀ ਆਪਣੇ ਕਿਸਾਨ ਢਾਬੇ ਵਾਲੇ ਵੀਰ। ਇਹਨਾਂ ਨੂੰ ਅਸੀਂ ਮਿਲੇ ਸੀ ਸਭ ਤੋਂ ਪਹਿਲਾਂ ਜਦੋਂ ਬੰਨ ਤੇ ਸੇਵਾ ਚੱਲ ਰਹੀ ਸੀ, ਤੇ ਬਹੁਤ ਇਹਨਾਂ ਨੇ ਕਈ ਦਿਨ ਲਗਾਤਾਰ ਲੰਗਰ ਲਾਇਆ।
ਹਾਂਜੀ ਹਾਂਜੀ।
ਜਿੰਨੇ ਦਿਨ ਸੇਵਾ ਚੱਲਦੀ ਰਹੀ, ਸਾਰੇ ਦਿਨ ਤੁਸੀਂ ਪੁੱਜਦੇ ਰਹੇ ਲੰਗਰ ਲੈ ਕੇ।
ਬਿਲਕੁਲ ਜੀ ਬਿਲਕੁਲ।
ਤੇ ਲੰਗਰ ਵੀ ਕੋਈ ਆਮ ਖਾਸ ਲੰਗਰ ਨਹੀਂ ਸੀਗਾ, ਦੱਸੀ ਵੀ
ਮਲਾਈ ਕੋਫਤੇ ਦਾ ਲੰਗਰ ਦਾ ਜੀ।
ਮਲਾਈ ਕੋ ਉਹਨੂੰ
ਪਰੌਂਠੇ ਚੱਲਦੇ ਸੀ।
ਹਾਂ, ਆਲੂ ਵਾਲੇ ਪਰੌਂਠੇ, ਕੈੜੀ ਜੀ ਚਾਹ।
ਪਰੌਂਠੇ ਚੱਲੇ, ਕਿਹੜੀ ਚਾਹ, ਤੁਹਾਡੀ ਚਾਹ ਨੂੰ ਅੱਜ ਵੀ ਲੋਕ ਯਾਦ ਕਰਦੇ ਉੱਥੇ।
ਬਿਲਕੁਲ।
ਸੋ ਅੱਜ ਅਸੀਂ ਇਹਨਾਂ ਨੂੰ ਪੁੱਛਿਆ ਵੀ ਭਾਈ ਸਾਨੂੰ ਮੱਕੀ ਦੀ ਰੋਟੀ ਸਰੋਂ ਦਾ ਸਾਗ ਮਿਲ ਜੂ ਇਸ ਸੀਜ਼ਨ 'ਚ? ਇਹ ਕਹਿੰਦੇ ਬਕਾਇਦਾ ਮਿਲੂਗਾ, ਇੱਥੇ ਤੁਹਾਨੂੰ ਹਰੇਕ ਸਰਵਿਸ ਮਿਲਦੀ ਹੈ। ਅੱਜ ਦੇ ਟਾਈਮ ਦੇ ਵਿੱਚ ਵੀ ਮੱਕੀ ਦੀ ਰੋਟੀ ਸਰੋਂ ਦਾ ਸਾਗ ਮਿਲਦਾ, ਖੁੱਲੀ ਜਗ੍ਹਾ 'ਚ ਬਣਿਆ ਹੋਇਆ। ਤੇ ਜਿਹੜੇ ਆਪਣੇ ਡਰਾਈਵਰ ਵੀਰ ਆ, ਉਹਨਾਂ ਲਈ ਦੋ ਤਿੰਨ ਕਿੱਲੇ ਦੇ ਵਿੱਚ ਟਰੱਕ ਖੜਾਉਣ ਲਈ ਜਗ੍ਹਾ ਬਣਾਈ ਪਈ ਹੈ, ਤੇ ਸਪੈਸ਼ਲ ਇੱਕ ਬੈਠਣ ਲਈ ਜਗ੍ਹਾ ਬਣਾਈ ਹੋਣੇ ਤੁਸੀਂ, ਹਨਾ?
ਹਾਂਜੀ ਹਾਂਜੀ, ਡਰਾਈਵਰਾਂ ਦੇ ਨਹਾਉਣ ਲਈ ਚੋਚਾ ਵਗੈਰਾ ਪਿੱਛੇ ਐਨ ਪੂਰਾ ਵਧੀਆ।
ਉਹ ਵੀ ਸਾਰੀ ਫੈਸਿਲਿਟੀ ਹੈ, ਪੂਰੀ ਛੰਨ ਬਣਾਈ ਹੋਈ ਹੈ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ।
ਮਾਹੌਲ ਵਧੀਆ ਜੀ,
ਵਾਸ਼ਿੰਗ ਮਸ਼ੀਨ ਰੱਖੀ ਹੈ ਜੀ।
ਹੈਂ, ਮਾਹੌਲ ਬਹੁਤ ਵਧੀਆ, ਬਿਲਕੁਲ ਕੁਦਰਤੀ ਮਾਹੌਲ, ਇੰਨੇ ਦਰਖਤ ਨੇ ਆਲੇ ਦੁਆਲੇ।
ਮਾਹੌਲ ਵਧੀਆ।
ਸੋ ਬਹੁਤ ਸੋਹਣਾ ਲੱਗਿਆ ਇੱਥੇ ਆ ਕੇ।
ਹਲੇ ਅਪਗ੍ਰੇਡ ਕਰਨੇ ਆ ਜੀ ਹੌਲੀ ਹੌਲੀ ਹੌਲੀ।
ਹਲੇ ਅਪਗ੍ਰੇਡ
ਇਹ ਕਹਿੰਦੇ ਬੱਤੀਆਂ ਵੀ ਰੱਖੂਗੇ ਅਸੀਂ।
ਬੱਤਕਾਂ ਵੀ ਰੱਖੂ,
ਬੱਤਖਾਂ, ਮੁਰਗੇ, ਕਬੂਤਰ, ਘੋੜੇ, ਸਾਏ,
ਘੋੜੇ,
ਪਿੰਡਾਂ ਵਾਲਾ ਮਾਹੌਲ ਆ ਪੂਰਾ ਜੀ।
ਸਾਰਾ ਕੁਝ ਰੱਖਣਾ ਜੀ। ਹਾਂਜੀ ਹਾਂਜੀ, ਹਜੇ ਤਾਂ ਸ਼ੁਰੂਆਤ ਹੈ ਜੀ।
ਹਲੇ ਤਾਂ ਸ਼ੁਰੂਆਤਾਂ ਨੇ।
ਹਾਂਜੀ ਹਾਂਜੀ।
ਸੋ ਹੁਣ ਚੱਲੀਏ ਆਪਾਂ ਦੇਖੀਏ ਵੀ ਅੱਗੇ
ਚਲੋ ਜੀ, ਚੈੱਕ ਕਰਦੇ ਹਾਂ।
ਬਿਲਕੁਲ ਜੀ, ਆਓ ਜੀ।
ਕਿਸਾਨ ਢਾਬਾ।
ਬਿਲਕੁਲ।
ਆਓ ਜੀ, ਚਲੋ। ਓਪਨ ਕਿਚਨ ਬਣਿਆ ਹੋਇਆ ਇਹਨਾਂ ਦਾ, ਜਿੱਦਾਂ ਪਹਿਲਾਂ ਪਿੰਡਾਂ 'ਚ ਬਣਦਾ ਹੁੰਦਾ ਨਾ, ਖੁੱਲੇ ਬੜੇ ਤੰਦੂਰ ਲੱਗੇ ਹੋਏ ਨੇ। ਸਮਰਾਲੇ ਤੋਂ ਮਾਛੀਵਾੜਾ ਰੋਡ ਦੇ ਉੱਤੇ ਰਿਲਾਇੰਸ ਪੈਟਰੋਲ ਪੰਪ ਦੇ ਨਾਲ ਬਣਿਆ ਹੋਇਆ ਹੈ ਕਿਸਾਨ ਢਾਬਾ। ਬਹੁਤ ਹੀ ਸ਼ਾਨਦਾਰ ਤੇ ਵਧੀਆ ਸਰਵਿਸਿਜ਼ ਉੱਥੇ ਮਿਲਦੀਆਂ ਨੇ ਤੇ ਖਾਣਾ ਤਾਂ ਵਰਲਡ। ਲਈ ਹੁਣ ਅਸੀਂ ਆਪਣੇ ਮਿਸ਼ਨ 'ਚ ਕਾਮਯਾਬ ਹੋ ਗਏ। ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਇਤਨੀ ਖੁਸ਼ੀ।
ਜਵੰਦਾ ਸਾਹਿਬ, ਜਵੰਦਾ।
इतनी खुशी, इतनी खुशी कहीं नहीं हुई।
ਚਲੋ ਸਰਪੰਚ ਸਾਹਿਬ ਸਾਡਾ ਇਹ ਸਫ਼ਰ ਚੰਡੀਗੜ੍ਹ ਸ਼ਹਿਰ ਤੋਂ ਸ਼ੁਰੂ ਹੁੰਦਾ ਹੋਇਆ ਮੋਹਾਲੀ, ਖਰੜ, ਮੋਰਿੰਡਾ, ਖਮਾਣੋ ਦੇ ਵਿੱਚੋਂ ਦੀ ਹੁੰਦਾ ਹੋਇਆ ਪੁੱਜਿਆ ਸ਼ਹਿਰ ਸਮਰਾਲੇ, ਤੇ ਸਮਰਾਲੇ ਤੋਂ ਮਾਛੀਵਾੜਾ ਰੋਡ ਦੇ ਉੱਤੇ ਬਣਿਆ ਇਹ ਢਾਬਾ ਬਹੁਤ ਹੀ ਵਧੀਆ ਤੇ ਸ਼ਾਨਦਾਰ ਤੇ ਬਿਲਕੁਲ ਘਰੇਲੂ ਖਾਣਾ ਪੀਣਾ।
ਚਲੋ ਜੀ ਫਿਰ ਸਾਗ ਖਾਈਏ ਜਾ ਕੇ। ਪਿਆਜ਼ ਤੇ ਸਿਰਕੇ ਵਾਲਾ ਪਿਆਜ਼।
ਵਾਹ ਜੀ ਵਾਹ, ਜੋ ਪਿਆਜ਼ ਖਾਣ ਦੇ ਸ਼ੌਕੀਨ ਹੈ ਉਹਨਾਂ ਲਈ ਤਾਂ ਬਹੁਤ ਵਧੀਆ ਖਬਰ ਹੈ। ਲਓ ਵੀ।
ਬਹੁਤ ਵਧੀਆ ਖਬਰ ਹੈ ਜੀ, ਮੈਨੂੰ ਬਹੁਤ ਟੇਸਟ ਲੱਗਦਾ ਜੀ ਸਿਰਕੇ ਵਾਲਾ ਪਿਆਜ਼।
ਆਏ ਮਿੱਤਰਾ, ਫਾਈਨਲੀ ਸਾਡਾ ਸਾਗ ਪੁੱਜ ਰਿਹਾ ਚੰਡੀਗੜ੍ਹ, ਮੋਹਾਲੀ, ਖਰੜ ਤੋਂ ਘੁੰਮਦੇ ਘੁਮਾਉਂਦੇ।
ਤੇ ਸਮਰਾਲੇ ਸਾਡੇ ਸਾਗ ਦੀ ਪੂਰਤੀ। ਲਿਆਓ ਵੀ।
ਲਓ ਜੀ,
ਵਾਹ ਜੀ, ਸਾਗ ਦੇਖ ਲਓ ਤੇ ਨਾਲ ਦੇਸੀ ਘੀ ਦੇਖੋ ਕਟੋਰੀ ਭਰ ਕੇ। ਵਾਹ ਜੀ ਵਾਹ,
ਲਓ ਜੀ ਮਾਸਟਰ ਜੀ, ਕਿਆ ਕਹਿਣਾ ਚਾਹੋਗੇ ਹੁਣ ਤੁਸੀਂ?
ਇਹ ਹੈ ਜੱਟਾਂ ਵਾਲਾ ਖਾਣਾ, ਕਿਸਾਨ ਢਾਬੇ ਵਾਲਾ, ਜ਼ਿਮੀਂਦਾਰ ਵਾਲਾ ਖਾਣਾ।
ਠੀਕ ਹੈ ਜੀ। ਹੋਰ ਜਵੰਦਾ ਜੀ, ਆ ਗਿਆ ਫਿਰ ਸਾਗ।
ਹੁਣੇ ਤੁਸੀਂ ਦੇਖੋ, ਹਜਮ ਕਰ ਲੂੰਗੇ ਤੁਸੀਂ?
ਲਓ ਜੀ, ਸਾਗ ਨੂੰ ਦੇਖ ਕੇ ਤਾਂ ਰੂਹ ਖੁਸ਼ ਹੋ ਗਈ। ਬਸ ਹੁਣ ਤਾਂ ਵੀਰੇ ਭੁੱਖ ਲੱਗੀ ਜਾਂਦੀ ਹੈ, ਛੇਤੀ ਛੇਤੀ ਰੋਟੀ ਵੀ ਲਿਆਓ ਹੁਣ ਮੱਕੀ ਦੀ ਫਟਾਫਟ।
ਸਰਪੰਚ ਸਾਹਿਬ, ਕਿਆ ਵਿਚਾਰ ਆ ਤੁਹਾਡੇ? ਕੀ ਦੇਖੋ ਤੁਸੀਂ ਕਿਹੜੇ ਹਿਸਾਬ ਨਾਲ?
ਨਹੀਂ, ਘੀ ਬਹੁਤ ਵਧੀਆ ਜੀ, ਮੇਰੇ ਖਿਆਲ ਮੱਖਣੀ ਵੀ ਹੈ ਸ਼ਾਇਦ।
ਮੱਖਣੀ ਵੀ, ਘੀ ਵੀ, ਸਾਰਾ ਕੁਝ ਕਟੋਰੀ ਭਰ ਕੇ।
ਹੂੰ, ਬਿਲਕੁਲ।
ਸੋ ਮੈਂ ਤਾਂ ਹੁਣ ਰੁਕ ਨਹੀਂ ਸਕਦਾ, ਮੈਂ ਟੇਸਟ ਕਰਕੇ ਦੇਖੂੰਗਾ ਥੋੜਾ ਬਹੁਤਾ।
ਹੂੰ, ਕਰੋ ਕਰੋ।
ਲਓ ਵੀ,
ਤੇ ਕਰ ਦਿੱਤਾ। ਆ ਲਓ ਜੀ, ਸਾਗ ਦੀ ਪਹਿਲੀ ਕਟੋਰੀ। ਲਓ ਮਾੜੇ, ਕੀ ਪਾਓ? ਕਾਹਨੂੰ ਕਹਿੰਦੇ ਆ? ਕੀ ਪਾਓ ਜੀ? ਕੀ ਪਾਈਏ? ਕਾਹਨੂੰ ਕਹਿੰਦੇ ਆ? ਮਾੜੇ ਆਉਂਦਾ ਨਜ਼ਾਰਾ ਪੂਰਾ, ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ। ਅਰੇ ਹੁਣ ਖਾ ਕੇ ਵਧੀਆ ਲੱਗੂਗਾ। ਚਲੋ ਅੱਗੋਂ ਗਾੜੀ। ਆ ਲਓ ਜੀ। ਬਸ ਮੈਂ ਲੱਗ ਚੁੱਕਾ।
ਲਓ ਵੀ, ਸਾਡੀ ਰੋਟੀ ਵੀ ਆ ਗਈ ਪੀਲੇ ਰੰਗ ਵਾਲੀ ਮੱਕੀ ਦੀ ਰੋਟੀ। ਲਿਆ ਵੀ। ਲਓ ਸਰਪੰਚ ਸਾਹਿਬ, ਮੱਖਣੀ ਨਾਲ ਹੈ। ਆ ਆਇਆ ਨਜ਼ਾਰਾ।
ਹਲਾ ਹਲਾ। ਲਓ ਜੀ, ਇਹ ਹੈ ਪੰਜਾਬ ਦਾ ਸਾਗ। ਆ ਭਰਿਆ ਆਪਾਂ ਨੇ ਬੁਰਕੀ, ਨਜ਼ਾਰਾ ਜੀ।
ਮੱਖਣੀ ਪਾ ਲੈ ਵਿੱਚ।
ਮੱਖਣੀ ਪਾ ਲੈਂਦੇ ਆ, ਪਾ ਲਓ ਮੱਖਣੀ ਬਿਨਾਂ
ਲਓ ਜੀ, ਇਹ ਮੱਖਣ।
ਘੱਟ ਜੀ ਦੋ ਵਿਚਾਰ।
ਸਭ ਤੋਂ ਖਾਸ ਗੱਲ ਆ ਆ ਮੱਖਣੀ। ਦੇਖੋ, ਅੱਜ ਕੱਲ ਜਿੱਥੇ ਵੀ ਆਪਾਂ ਮੱਖਣੀ ਦੇਖਦੇ ਆ ਨਾ, ਆਪਾਂ ਨੂੰ ਪੀਲੇ ਰੰਗ ਦੀ ਮਿਲਦੀ ਆ।
ਹਾਂਜੀ,
ਇਹ ਚਿੱਟੇ ਰੰਗ ਦੀ ਘਰੇਲੂ ਮੱਖਣੀ ਹੈ ਜਿਹੜੀ ਜ਼ਿਮੀਂਦਾਰਾਂ ਦੇ ਘਰਾਂ 'ਚ ਹੁੰਦੀ ਹੈ।
ਲਓ ਜੀ ਮਾਸਟਰ ਜੀ, ਪਾ ਤੇ ਖਿਲਾਰੇ ਤੁਸੀਂ ਸਾਗ ਦੇ।
ਸੋ ਫਾਈਨਲੀ ਆਪਣੀ ਇੱਛਾ ਕਿਸਾਨ ਢਾਬੇ ਤੇ ਆ ਕੇ ਪੂਰੀ ਹੋ ਗਈ। ਸੋ
ਲਓ ਜੀ ਜਵੰਦਾ ਜੀ, ਸਜੀਆਂ ਹੋਈਆਂ ਥਾਲੀਆਂ ਖੰਡਾਤੀਆਂ।
ਮੈਂ ਕਹਿੰਦਾ ਵੀ ਇੰਨਾ ਸਵਾਦ ਆ ਰਿਹਾ ਨਾ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਵਿੱਚ ਮੱਖਣ ਪਾ ਕੇ, ਦੇਸੀ ਘੀ ਪਾ ਕੇ, ਨਾਲ ਸਿਰਕੇ ਦਾ ਪਿਆਜ਼, ਆਨੰਦ ਆ ਗਿਆ।
ਸੋ ਦੋਸਤੋ, ਸਾਡੇ ਨਾਲ ਨੇ ਦਲਜੀਤ ਸਿੰਘ ਜੀ, ਸਰਪੰਚ ਬੁੱਲੇਵਾਲ, ਜਿਨ੍ਹਾਂ ਦਾ ਇਹ ਸੈਟਅਪ ਹੈ, ਇਹ ਢਾਬਾ ਜੋ ਕਿਸਾਨ ਢਾਬਾ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਰਨ ਕਰ ਰਹੇ ਆ। ਅੱਜ ਸਾਨੂੰ ਇੱਥੇ ਹੀ ਸਾਗ ਮਿਲਿਆ ਆ ਕੇ। ਦਲਜੀਤ ਸਿੰਘ ਜੀ, ਅ, ਕਦੋਂ ਤੋਂ ਤੁਸੀਂ ਚਲਾ ਰਹੇ ਆ ਜੀ ਢਾਬਾ? ਕਿੰਨਾ ਕੁ ਟਾਈਮ ਹੋ ਗਿਆ?
ਇਹ ਅਸੀਂ ਚਾਰ ਕੁ ਮਹੀਨੇ ਤੋਂ ਚਲਾ ਰਹੇ।
ਤੇ ਤੁਹਾਡਾ ਸੈਟਅਪ ਤੋਂ ਤਾਂ ਲੱਗਦਾ ਵੀ ਤੁਸੀਂ ਬਹੁਤ ਲੰਬਾ ਚਲਾ ਰਹੇ ਆ। ਬੜਾ ਵਧੀਆ ਇੰਤਜ਼ਾਮ ਸੀਗਾ ਤੁਹਾਡਾ ਜੋ ਵੀ ਹੈ।
ਹਾਂਜੀ ਹਾਂਜੀ ਬਾਈ ਜੀ, ਅਸੀਂ ਨਾ ਸਾਰਾ ਕੁਛ ਸਾਗ ਅਤੇ ਦੇਸੀ ਘਿਓ ਘਰ ਦਾ ਸਾਰਾ ਕੁਛ ਤਿਆਰ ਕਰਦੇ ਹਾਂ ਜੀ।
ਹਮ। ਹਾਂ, ਤੇ ਉਹ ਉਹੀ ਮੈਂ ਦੇਖਿਆ ਵੀ ਸਾਰਾ ਕੁਝ ਤੁਹਾਡਾ ਓਰੀਜਨਲ ਦੇਸੀ ਘੀ, ਮੱਖਣ, ਸਭ ਕੁਝ ਵਧੀਆ ਸੀਗਾ।
ਹਾਂਜੀ।
ਤੇ ਅੱਗੇ ਤੁਸੀਂ ਕੀ ਕੁਝ ਲੈ ਕੇ ਆਉਂਗੇ ਇੱਥੇ ਹੋਰ ਵੱਖਰਾ? ਕਿਉਂਕਿ ਮੈਂ ਦੇਖਿਆ ਵੀ ਹਲੇ ਸੈਟਅਪ ਚੱਲ ਬਣ ਰਿਹਾ।
ਅੱਗੇ ਅਸੀਂ ਗਾਂਹ ਗਾਂਹ ਬਾਅਦ ਚ ਸਨੈਕਸ ਵਗੈਰਾ ਸਾਰਾ ਕੁਛ ਜਾਣੀ ਕਿ ਕਰਾਂਗੇ।
ਹੂੰ
ਹਜੇ ਨਵਾਂ ਨਵਾਂ ਕੰਮ ਆ, ਪਾਰਕ ਪੂਰਕ ਐ, ਝੂਲੇ ਝਾਲੇ ਵਧੀਆ ਤਰ੍ਹਾਂ ਅਸੀਂ ਬਣਾਵਾਂਗੇ ਇੱਥੇ ਸਾਡੇ ਸ਼ਹਿਰ ਵਾਸੀਆਂ ਲਈ ਵਧੀਆ।
ਹੂੰ ਬਿਲਕੁਲ ਜੀ। ਸੋ ਜਿੰਨੇ ਵੀ ਸਮਰਾਲੇ ਦੇ ਨੇੜੇ ਦੇ ਆਪਣੇ ਵੀਰ ਹੈ, ਜਰੂਰ ਆਇਓ ਕਿਸਾਨ ਢਾਬੇ ਦੇ ਵਿੱਚ, ਬਹੁਤ ਵਧੀਆ ਇੰਤਜ਼ਾਮਾਤ ਆ। ਹਜੇ ਤੁਹਾਨੂੰ ਮਹੀਨੇ ਬਾਅਦ ਆ ਕੇ ਇੱਕ ਨਵਾਂ ਬਲੌਗ ਹੋਰ ਦਿਖਾਵਾਂਗੇ ਜਿੱਥੇ ਹੋਰ ਬਹੁਤ ਕੁਝ ਨਵਾਂ ਆਏਗਾ। ਠੀਕ ਹੈ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਆ ਬਾਈ ਜੀ, ਧੰਨਵਾਦ ਜੀ ਤੁਹਾਡਾ। ਹਾਂ, ਜ਼ਰੂਰ ਆਇਓ ਫਿਰ ਇੱਧਰੋਂ ਆਉਂਦੇ ਜਾਂਦੇ ਜ਼ਰੂਰ ਆਇਓ ਕਰੋ।
ਜੀ ਜੀ ਜੀ।